मैं गण गौतम तुम देख रहे हो सहयोग आज तक करतारपुर पुलिस ने एक बहुत ही बड़ी सफलता प्राप्त कर दो युवकों से एक पिस्तौल और एक देसी कट्टा बरामद किया है आइए जानकारी लेते हैं डीएसपी विजय कंवर पाल जी से ਸਿਰ ਸਰਵਿਤ ਰਾਏ ਦੇ ਦਿਸਨ ਦੇ ਵਿੱਚ ਹੋਵੇ ਐਸ ਐਚਓ ਕਰਤਾਰਪੁਰ ਕਿਸ਼ਨਦਰਨ ਕੁਮਾਰ ਨੇ ਅਦਲਾ ਦੀ ਕੁਆਲਟੀ ਦੇ ਦੋ ਬੰਦਿਆਂ ਨੂੰ ਗਾਰਡ ਕੀਤਾ ਪੀ ਐਸਰ ਰਿਵੀਜ਼ਨ ਬਹੁਤ ਚੰਗੀ ਕਰ ਕਿਸੇ ਗੱਲ ਜਦੋਂ ਪਿਛਲੇ ਸਾਲ ਸੱਜੇ ਦੇ ਕੋਲ ਪਹੁੰਚੇ ਤਾਂ ਦੋ ਰੱਤੀ ਮਿਲੇ ਗਿਵੇਂ ਕੋਸ਼ਿਸ਼ ਕੋਸ਼ਿਸ਼ ਕੀਤੀ ਜਦੋਂ ਉਹ ਐਸੇ ਬਰਗੇਸਿਕ ਨੇ ਉਹਨੂੰ ਕਾਬੂ ਕੀਤਾ ਜਦੋਂ ਉਹ ਪੁੱਛਿਆ ਕਿ ਤੈਨੂੰ ਆਪਣਾ ਨਾਮ ਸਸਤਨ ਤੇ ਦੂਜੇ ਨੇ ਆਪਣਾ ਨਾਮ ਕਰਨ ਦੱਸਿਆ ਇਹਨਾਂ ਦੀ ਕਲਾਸੀ ਲਈ ਉਹ ਹਰਮਨ ਨੂੰ ਇੱਕ ਸਰਮਾ ਇੱਕ ਪਿਸਤਲ ਦੇਸੀ ਜਿਸ ਦਾ ਪੁਆਇੰਟ ਦੀ ਮੋਰ ਦਾ ਤੇ ਨਾਲ ਇੱਕ ਮੈਗਜ਼ੀਨ ਜਿਹਦੇ ਵਿੱਚ ਪੰਜ ਰਾਉਂਡ ਸੀਗੇ ਵੇਲੇ ਉਹਦੀ ਜੇਬ ਦੇ ਵਿੱਚ ਇੱਕ ਹੋਰ ਮਰਗਜ਼ੀ ਮਿਲਿਆ ਜਿਹਦੇ ਵਿੱਚ ਪੰਜ ਰੌਂਦ ਜਿੱਦਾਂ ਮਿਲੇ ਤੇ ਜਿਹੜਾ ਸੀ ਦਸਤਕਰ ਦਸਤਕਰ ਨੂੰ ਸਾਨੂੰ ਗੁਲਵਿੰਦਰ ਇਹਦੀ ਤਰ੍ਹਾਂ ਸੀ ਲਿਖੇ ਤੇ ਗੁਲਵਿੰਦਰ 7.65 ਦਾ BC ਕੱਟਾ ਵੜਿਆ ਜਿਹਦੇ ਵਿੱਚ ਇੱਕ ਰੌਂਦ ਲੋਹ ਸੀਗਾ ਤੇ ਇੱਕ ਰੌਂਦ ਉਹਦੀ ਜਿਹੜੇ ਵਿੱਚ ਮਿਲੇ ਜਦੋਂ ਇਹਨਾਂ ਨੂੰ ਪ੍ਰੋਸੈਸ ਕੀਤੀ ਤੇ ਪਤਾ ਲੱਗਿਆ ਕਿ ਪਹਿਲਾਂ ਵੀ ਇਹਨਾਂ ਤੇ ਕੇਸ ਸੀ ਕਿਸਾ ਜਿਹੜਾ ਦਸਤਕਰ ਤੇ ਪਹਿਲਾਂ ਵੀ ਚੌਕੀਸ ਦੇ ਵਿੱਚ ਤੋਂ ਵੜਿਆ ਕਿਚੋਂ ਦੋ ਦਾ ਵੀ ਪੱਚਾ ਦਰਜਾ ਹੋ ਗਿਆ ਇੱਕ ਮਾਰਚੇ ਦੇ ਵਿੱਚ ਫਰਚਾ ਦਰਜਾ ਜੋ 3 ਕੁ ਮਹੀਨੇ ਪਹਿਲਾਂ ਲਗਪਰ ਉਤੋਂ ਜਮਾਨਤ ਦੇ ਇਹ ਕਿਹੜਾ ਚਲਚਲ ਵਿਜੇ ਜਿਹੜਾ ਪਹਿਲਾਂ ਸੀ ਪੁਲਿਸ ਰਸਟਰ ਵਿੱਚ ਹੈ ਉਹਦੇ ਨਾਲ ਮਿਲ ਕੇ ਇਹਨਾਂ ਦੇ ਐਫਐਸ ਵੀ ਕਿਤੇ ਗੁੱਟੇ ਬਕੀ ਤਫतीश ਅਸੀਂ ਕਰ ਰਹੇ ਹਾਂ ਤਫतीश ਅਸੀਂ ਉਹਨਾਂ ਦਾ ਬੁਸ਼ਰਵਾ ਲੈ ਕੇ ਰਹੇ ਹਾਂ ਕਿਤਾ ਜਿਹੜਾ ਇਹਨਾਂ ਨੇ ਕਿਸ ਤਰ੍ਹਾਂ ਕਿਹਾ ਇਹਨਾਂ ਨਾਲ ਕਿਹੜੀਆਂ ਕਿਹੜੀਆਂ ਵਾਰਦਾਤਾਂ ਕਰਦੇ ਅਸੀਂ these are